Hello friends, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਸੂਟ ਦੀ ਜਿਹੜੀ ਫਿਟਿੰਗ ਹੈ ਉਹ ਲਗਾਉਣ ਦਾ ਸਹੀ ਤਰੀਕਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਹੈਗਾ ਆ, ਕਿਉਂਕਿ ਆਪਾਂ ਗਲੇ ਵੀ ਬਣਾ ਲੈਂਦੇ ਆ, ਬਾਕੀ ਸਾਰਾ ਸੂਟ ਦੀ ਮਾਰਕਿੰਗ ਵੀ ਕਰ ਲੈਂਦੇ ਆ, ਪਰ ਜਦੋਂ ਆਪਾਂ ਫਿਟਿੰਗ ਦੀ ਸਿਲਾਈ ਲਗਾਉਂਦੇ ਆ ਉਹਦੇ ਵਿੱਚ ਵੀ ਥੋੜ੍ਹੀ ਬਹੁਤੀ ਗੜਬੜੀ ਹੋ ਜਾਂਦੀ ਹੈ, ਜਿਹਦੇ ਨਾਲ ਜਿਹੜਾ ਸਾਡਾ ਗਲਾ ਹੈ ਉਹ ਕਈ ਵਾਰੀ ਸਾਈਡ ਨੂੰ ਹੋ ਜਾਂਦਾ ਹੈ, ਕਈ ਵਾਰੀ ਜਿਹੜੀ ਫਿਟਿੰਗ ਹੈ ਉਹ ਸੈੱਟ ਨਹੀਂ ਆਉਂਦੀ ਹੈਗੀ। ਸੋ ਅੱਜ ਮੈਂ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਫਿਟਿੰਗ ਦਾ ਨਿਸ਼ਾਨ ਹੈਗਾ ਆ ਉਹ ਲਗਾਉਣਾ ਤੇ ਸਿਲਾਈ ਲਗਾਉਣੀ ਦੱਸਾਂਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ ਦੇਖੋ, ਹਰ ਇੱਕ ਜਿਹੜਾ ਟੇਲਰ ਹੈਗਾ ਆ ਉਹਨਾਂ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈਗਾ ਆ ਕਿ ਉਹ ਕਿਸ ਤਰ੍ਹਾਂ ਫਿਟਿੰਗ ਦੀ ਮਾਰਕਿੰਗ ਕਰਦੇ ਆ, ਕਿਸ ਤਰ੍ਹਾਂ ਆਪਣੇ ਗਲੇ ਜੋੜਦੇ ਆ ਜਾਂ ਕੁਝ ਵੀ ਹੈਗਾ, ਜਿਸ ਤਰ੍ਹਾਂ ਕਿਸੇ ਨੂੰ ਜਿਸ ਤਰ੍ਹਾਂ ਉਹਨਾਂ ਦਾ ਹੱਥ ਬੈਠ ਜਾਂਦਾ ਹੈ, ਜਿਸ ਤਰ੍ਹਾਂ ਉਹਨਾਂ ਨੂੰ ਸੌਖਾ ਲੱਗਦਾ ਹੈ। ਠੀਕ ਹੈ, ਮੈਂ ਤੁਹਾਨੂੰ ਸਭ ਤੋਂ ਸੌਖੇ ਤੋਂ ਸੌਖਾ ਤਰੀਕਾ ਦੱਸਣ ਦੀ ਕੋਸ਼ਿਸ਼ ਕਰਦੀ ਹਾਂ ਜਿਹਦੇ ਨਾਲ ਜਿਹੜੇ ਬਿਗਨਰਸ ਹੈ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ ਫਿਟਿੰਗ ਲਗਾਉਣ ਦੇ ਵਿੱਚ, ਸੂਟ ਦੀ ਸਿਲਾਈ ਕਰਨ ਦੇ ਵਿੱਚ। ਠੀਕ ਹੈ, ਤੇ ਹੁਣ ਦੇਖੋ, ਕਈ ਜਿਹੜੀ ਆਹ ਫਿਟਿੰਗ ਦੀ ਜਿਹੜੀ ਮਾਰਕਿੰਗ ਹੁੰਦੀ ਹੈਗੀ ਆ ਉਹ ਪਹਿਲਾਂ ਹੀ ਕਰ ਲੈਂਦੇ ਆ, ਇਹ ਪਲੇਟਸ ਵਗੈਰਾ ਲਗਾਉਣ ਤੋਂ ਪਹਿਲਾਂ ਹੀ। ਜਦੋਂ ਮੈਂ ਖੁਦ ਆਪਣੇ ਲਈ ਸੂਟ ਕਟਿੰਗ ਕਰਿਆ ਹੁੰਦਾ ਹੈਗਾ ਆ ਜਾਂ ਖੁਦ ਬਣਾਉਣਾ ਹੁੰਦਾ ਹੈ ਬਿਨਾਂ ਕਿਸੇ ਵੀਡੀਓ ਤੋਂ, ਫਿਰ ਮੈਂ ਵੀ ਕਈ ਵਾਰੀ ਨਾਲ ਹੀ ਜਿਹੜੀ ਮਾਰਕਿੰਗ ਹੈਗੀ ਇਹ ਕਰ ਲੈਂਦੀ ਆ। ਪਰ ਜਦੋਂ ਵੀ ਤੁਸੀਂ ਜਿਹੜੇ ਖਾਸ ਕਰ ਬਿਗਨਰਸ ਹੈਗੇ ਆ ਉਹਨਾਂ ਨੇ ਜਦੋਂ ਵੀ ਮਾਰਕਿੰਗ ਕਰਨੀ ਹੈ, ਜੇ ਤੁਸੀਂ ਪਲੇਟਸ ਵਾਲਾ ਸੂਟ ਬਣਾ ਰਹੇ ਹੋ, ਪਲੀਟਸ ਪਾ ਰਹੇ ਹੋ ਇਹਦੇ ਵਿੱਚ, ਤਾਂ ਫਿਰ ਤੁਸੀਂ ਜਿਹੜੀ ਫਿਟਿੰਗ ਦੀ ਮਾਰਕਿੰਗ ਹੈਗੀ ਆ ਉਹ ਬਾਅਦ ਵਿੱਚ ਹੀ ਕਰਨੀ ਹੈ, ਕਿਉਂਕਿ ਇਹ ਪਲੀਟਸ ਦੇ ਵਿੱਚ ਵੱਧ ਘੱਟ ਕੱਪੜਾ ਆਉਣ ਦੇ ਨਾਲ ਜਿਹੜੀ ਫਿਟਿੰਗ ਹੈਗੀ ਆ ਉਹ ਅੱਗੇ ਪਿੱਛੇ ਹੋ ਜਾਂਦੀ ਹੈ। ਹੁਣ ਇਸ ਸੂਟ ਦੇ ਵਿੱਚ ਜਿਹੜੀ ਹੈਗੀ ਆ ਪਲੇਟਸ ਮੈਂ ਪਾ ਲਈਆਂ ਹੈਗੀਆਂ ਸਾਰੀਆਂ ਹੋਈ, ਤੇ ਹੁਣ ਮੈਂ ਕਰਨੀ ਹੈ ਮਾਰਕਿੰਗ। ਜਿਹੜੀ ਇਹ ਮਾਰਕਿੰਗ ਇੱਕ ਸਾਈਡ ਹੋਈ ਹੋਈ ਹੈ ਉਹ ਕਟਿੰਗ ਵੇਲੇ ਦੀ ਹੋਈ ਹੋਈ ਹੈ। ਠੀਕ ਹੈ, ਤੇ ਹੁਣ ਆਪਾਂ ਕਰਾਂਗੇ ਜਿਹੜੀ ਐਗਜ਼ੈਕਟ ਮਾਰਕਿੰਗ ਹੈਗੀ ਹੈ ਉਹ ਹੁਣ ਹੋਵੇਗੀ ਇਹਦੀ। ਹੁਣ ਆਪਾਂ ਕਈ ਵਾਰ ਬਿਗਨਰਸ ਦੇ ਕੋਲੋਂ ਕੀ ਹੁੰਦਾ ਹੈ, ਗਲਾ ਬਣਾਉਣ ਵੇਲੇ ਇੱਕ ਦੋ ਪੁਆਇੰਟ ਦਾ ਫਰਕ ਪੈ ਜਾਂਦਾ ਹੈ, ਗਲੇ ਦਾ ਜਿਹੜਾ ਸੈਂਟਰ ਹੈ ਉਹ ਆਊਟ ਹੋ ਜਾਂਦਾ ਹੈ। ਠੀਕ ਹੈ, ਇੱਕ ਦੋ ਪੁਆਇੰਟ ਦਾ, ਵੈਸੇ ਜ਼ਿਆਦਾ ਫਰਕ ਹੋਵੇ ਫਿਰ ਤਾਂ ਗਲਤ ਹੀ ਬਣਿਆ ਹੋਇਆ ਆ, ਬਟ ਜੇ ਇੱਕ ਦੋ ਪੁਆਇੰਟ ਦਾ ਫਰਕ ਹੈਗਾ, ਸੈਂਟਰ ਆਊਟ ਹੋਇਆ ਹੋਇਆ ਆ, ਠੀਕ ਹੈ, ਫਿਰ ਤੁਸੀਂ ਜਦੋਂ ਵੀ ਫਿਟਿੰਗ ਲਗਾਣੀ ਹੈਗੀ ਬਾਅਦ ਵਿੱਚ ਸੂਟ ਨੂੰ ਆਪਣੇ ਨੂੰ ਪਲੇਟਸ ਪਾ ਕੇ ਇਸ ਤਰ੍ਹਾਂ ਵਿਛਾ ਲੈਣਾ ਹੈਗਾ। ਉਸ ਤੋਂ ਬਾਅਦ ਜਿਹੜੀ ਤੁਸੀਂ ਅੰਡਰ ਆਰਮ ਦੀ ਮਾਰਕਿੰਗ ਕਰਨੀ ਹੈ, ਇੱਥੋਂ ਫਿਟਿੰਗ ਦੀ ਮਾਰਕਿੰਗ ਕਰਨੀ ਹੈਗੀ ਹੈ, ਉਹ ਤੁਸੀਂ ਗਲੇ ਦਾ ਜਿਹੜਾ ਸੈਂਟਰ ਹੋਣਾ ਆ ਉਹਨੂੰ ਲੈ ਕੇ ਕਰਨੀ ਹੈ। ਠੀਕ ਹੈ, ਗਲੇ ਦਾ ਸੈਂਟਰ ਹੋ ਗਿਆ ਇੱਥੇ। ਤੇ ਹੁਣ ਆਪਾਂ ਦੇਖੋ, ਆਪਾਂ ਇੱਥੋਂ 19 ਇੰਚ ਰੱਖਣਾ ਹੈਗਾ ਹੈ, ਬਸਟ ਸਾਈਜ਼ ਜਿਹੜਾ ਹੈਗਾ ਉਹ 19 ਇੰਚ ਦੀ ਮਾਰਕਿੰਗ ਕਰਨੀ ਹੈ। 19 ਦਾ ਹਾਫ ਹੋ ਗਿਆ 9.5 ਇੰਚ। ਠੀਕ ਹੈ, 19 ਦਾ ਹਾਫ ਹੋ ਗਿਆ 9 ਐਂਡ ਹਾਫ।
ਤੇ ਹੁਣ ਮੈਂ ਦੇਖੋ ਇਸ ਤਰ੍ਹਾਂ ਰੱਖ ਕੇ ਫੀਤਾ ਇੱਧਰ ਵੀ 19 ਇੰਚ ਤੇ ਤੇ ਇੱਧਰ ਵੀ, ਇਹ ਹੋ ਗਈ ਮਾਰਕਿੰਗ ਅੰਡਰ ਆਰਮ ਦੇ ਕੋਲੋਂ। ਵੈਸੇ ਵੀ ਮੈਂ ਬਸਟ ਸਾਈਜ਼ ਦਾ ਜਿਹੜਾ ਨਾਪ ਹੈਗਾ ਆ ਕਟਿੰਗ ਵੇਲੇ 19 ਇੰਚ ਤੇ ਹੀ ਲਗਾਇਆ ਸੀਗਾ। ਦੇਖੋ ਪਲੇਟਸ ਪਾਉਣ ਦੇ ਨਾਲ ਜਿਹੜਾ ਇਹ ਮਾਰਕ ਹੈਗਾ ਆ ਅੱਧਾ ਇੰਚ ਅੰਦਰ ਦੀ ਸਾਈਡ ਇਹ ਖਿਸਕ ਗਿਆ ਆ, ਠੀਕ ਹੈ। ਪਲੇਟ ਪਾਉਣ ਦੇ ਨਾਲ ਇਹ ਇਕੱਠਾ ਹੋ ਗਿਆ ਹੈ ਉੱਪਰੋਂ। ਮੇਰਾ ਜਿਹੜਾ ਹੁਣ ਦਾ 19 ਇੰਚ ਮਾਰਕ ਹੈ ਉਹ ਆ ਰਿਹਾ ਹੈ, ਠੀਕ ਹੈ। ਤੇ ਹੁਣ ਦੇਖੋ, ਹੁਣ ਆਪਾਂ ਇਹ ਤੋਂ ਨੀਚੇ ਕਮਰ ਦੀ ਮਾਰਕਿੰਗ ਕਰਨੀ ਹੈਗੀ ਹੈ 6.75 ਇੰਚ ਤੇ। ਮੈਂ ਇਸ ਮੇਜ਼ਰਮੈਂਟ ਦੇ ਅਕੋਰਡਿੰਗ ਤੁਹਾਨੂੰ ਮੈਂ ਪਹਿਲਾਂ ਵੀ ਕਈ ਕਟਿੰਗਸ ਦੇ ਵਿੱਚ ਦੱਸਿਆ ਹੋਇਆ ਹੈ ਕਿ ਜਿਹੜੀ ਕਮਰ ਦੀ ਮਾਰਕਿੰਗ ਹੁੰਦੀ ਹੈ ਕਿਸੇ ਦੀ 14 ਇੰਚ ਤੇ, 14.5 ਇੰਚ ਤੇ, 15 ਇੰਚ ਤੇ, 15.5 ਇੰਚ ਤੇ, ਉਹ ਹੈਵੀ ਬਸਟ ਸਾਈਜ਼ ਜਾਂ ਫਿਰ ਲੈਂਥ, ਕਸਟਮਰ ਦੀ ਲੈਂਥ ਦੇ ਹਿਸਾਬ ਨਾਲ ਇਹ ਜਿਹੜਾ ਨਾਪ ਹੈਗਾ 14 ਤੋਂ ਲੈ ਕੇ 15, 15.5 ਇੰਚ ਤੱਕ ਹੋ ਜਾਂਦਾ ਹੈ ਕਮਰ ਦੀ ਮਾਰਕਿੰਗ ਉੱਪਰੋਂ, ਠੀਕ ਹੈ। ਹੁਣ ਇਹਨਾਂ ਦੀ ਜਿਹੜੀ ਮਾਰਕਿੰਗ ਹੈਗੀ ਆ ਇੱਥੇ 6.75 ਤੇ ਮੈਂ ਲਗਾਣੀ ਹੈ ਤੇ ਇੱਧਰਲੀ ਸਾਈਡ ਵੀ ਮੈਂ 6.75 ਤੇ ਹੀ ਮਾਰਕ ਕਰ ਦੇਣਾ ਹੈ, ਠੀਕ ਹੈ। ਤੇ ਹੁਣ ਜਿਹੜੀ ਸਾਈਡ ਵਾਲੀ ਸਿਲਾਈ ਹੈਗੀ ਉਹ ਆਪਾਂ 14 ਇੰਚ ਰੈਡੀ ਕਰਨੀ ਹੈ। 14 ਇੰਚ ਦੇ ਵਿੱਚ ਹਾਫ ਇੰਚ ਆਪਾਂ ਐਕਸਟਰਾ ਲੈਣਾ ਹੈਗਾ ਹੈ। 14.5 ਤੇ ਇਹ ਮਾਰਕ ਕਰਤਾ ਤੇ 14.5 ਤੇ ਹੀ ਇਧਰੋਂ ਮਾਰਕ ਕਰ ਦੇਣਾ, ਠੀਕ ਹੈ, ਕਮਰ ਤੇ ਹਿੱਪ। ਤੇ ਹੁਣ ਦੇਖੋ ਬਸਟ ਦਾ ਆਪਾਂ ਇਹ ਮਾਰਕ ਕਰ ਲਿਆ ਹੈ, ਠੀਕ ਹੈ। ਤੇ ਹੁਣ ਆਪਾਂ ਕਮਰ ਦਾ ਵੈਸੇ ਤਾਂ ਜਦੋਂ ਆਪਾਂ ਕਟਿੰਗ ਕਰੀਦੀ ਹੈਗੀ ਆ, ਪ੍ਰੈਸ ਮਾਰੀ ਹੁੰਦੀ ਕੱਪੜੇ ਨੂੰ, ਸੈਂਟਰ ਆਊਟ ਹੋਇਆ ਹੀ ਹੁੰਦਾ ਹੈਗਾ। ਜੇ ਤੁਸੀਂ ਇਹ ਕਰੀਜ਼ ਬਣਾ ਕੇ ਸੈਂਟਰ ਆਊਟ ਕੀਤਾ ਹੋਇਆ ਹੈ, ਜਿਸ ਤਰ੍ਹਾਂ ਹੁਣ ਮੇਰੇ ਕੱਪੜੇ ਦਾ ਇੱਥੇ ਸੈਂਟਰ ਆ ਰਿਹਾ ਹੈ, ਠੀਕ ਹੈ, ਤਾਂ ਤੁਸੀਂ ਇਹੀ ਸੈਂਟਰ ਲੈ ਲੈਣਾ ਹੈ। ਬਟ ਜੇ ਤੁਸੀਂ ਸੈਂਟਰ ਆਊਟ ਨਹੀਂ ਕੀਤਾ ਹੈਗਾ ਤੁਹਾਡੇ ਕੱਪੜੇ ਦਾ, ਤਾਂ ਫਿਰ ਤੁਸੀਂ ਇਹਨੂੰ ਇਸ ਤਰ੍ਹਾਂ ਕਰਕੇ ਤੁਸੀਂ ਜਿਹੜਾ ਹੈਗਾ ਆ ਪੂਰੇ ਕੱਪੜੇ ਦਾ ਜਿਹੜਾ ਸੈਂਟਰ ਹੈਗਾ ਆ ਉਹ ਕਰ ਲੈਣਾ। ਦੇਖੋ ਮੇਰਾ 21.5 ਇੰਚ ਹੈ, 21.5 ਦਾ ਹਾਫ ਹੋ ਗਿਆ 10.75 ਇੰਚ, ਮੇਰਾ ਜਿਹੜਾ ਸੈਂਟਰ ਹੈ ਉਹ ਇੱਥੇ ਹੀ ਆ ਰਿਹਾ ਹੈ, ਠੀਕ ਹੈ। ਤੇ ਹੁਣ ਮੈਂ ਇੱਥੇ ਕਰਨੀ ਹੈਗੀ ਕਮਰ ਦੀ ਮਾਰਕਿੰਗ। ਕਮਰ ਹੈਗੀ ਮੇਰੀ 17 ਇੰਚ, 17 ਇੰਚ ਦਾ ਹਾਫ ਹੋ ਗਿਆ 8.5, 8.5 ਆਪਾਂ ਇਸ ਪੁਆਇੰਟ ਤੇ ਲਿਆ ਕੇ ਮਾਰਕਿੰਗ ਕਰ ਦੇਣੀ ਹੈ 17 ਇੰਚ ਦੀ। ਇਹ ਦੇਖੋ ਤਕਰੀਬਨ ਜਿਹੜੇ ਮੇਰੇ ਨਿਸ਼ਾਨ ਹੈਗੇ ਉਹ ਉਹਨਾਂ ਨਿਸ਼ਾਨਾਂ ਤੇ ਹੀ ਆ ਰਹੇ ਆ ਜੋ ਮੈਂ ਕਟਿੰਗ ਵੇਲੇ ਲਗਾਏ ਹੋਏ ਆ, ਠੀਕ ਹੈ। ਤੇ ਹੁਣ ਹੈਗਾ ਇੱਥੋਂ ਆਪਾਂ ਪੂਰਾ ਨਾਪ ਕੇ ਉਹਦਾ ਸੈਂਟਰ ਕਰ ਲੈਣਾ, ਠੀਕ ਹੈ। ਇੱਥੇ ਮੇਰਾ ਸੈਂਟਰ ਆ ਰਿਹਾ ਹੈ 25.5 ਦਾ ਜਿਹੜਾ ਸੈਂਟਰ ਹੈਗਾ ਆ ਉਹ 2.75 ਤੇ ਆ ਰਿਹਾ ਹੈ। ਆ ਹੈਗਾ ਮੇਰੇ ਸੂਟ ਦਾ ਸੈਂਟਰ। ਤੇ ਇੱਥੇ ਆਪਾਂ 10.5 ਇੰਚ ਰੱਖ ਕੇ 21 ਇੰਚ ਦੀ ਮਾਰਕਿੰਗ ਕਰ ਲੈਣੀ ਹੈ। 10.5 ਇੰਚ ਇੱਥੇ ਤੇ ਇਹ ਹੋ ਗਈ ਮੇਰੀ ਹਿੱਪ ਦੀ ਮਾਰਕਿੰਗ। ਤੇ ਹੁਣ ਆਪਾਂ ਜਿਹੜੇ ਇਹ ਸਾਰੇ ਨਿਸ਼ਾਨ ਹੈ, ਇਹਨਾਂ ਨੂੰ ਮਿਲਾ ਲੈਣਾ ਹੈਗਾ, ਇਸ ਨਿਸ਼ਾਨ ਨੂੰ ਇਹਦੇ ਨਾਲ ਤੇ ਇਹਦੇ ਨਾਲ। ਹੁਣ ਮੈਂ ਇੱਥੇ ਕੋਈ ਜਿਹਦੀ ਜ਼ਿਆਦਾ ਹੀ ਵਸਟ ਹੈਵੀ ਹੈ, ਉਹਨੂੰ ਇੱਥੇ ਤੇ ਰਾਉਂਡ ਸ਼ੇਪ ਦੇਣੀ ਹੈ, ਨਹੀਂ ਤਾਂ ਫਿਰ ਇਹਨੂੰ ਇਸ ਤਰ੍ਹਾਂ ਸਿੱਧਾ ਹੀ ਕਮਰ ਦੇ ਨਾਲ ਮਿਲਾ ਦੇਣਾ ਆ, ਕਿਉਂਕਿ ਜਦੋਂ ਇਹ ਕੱਪ ਬਣ ਜਾਂਦਾ ਹੈ ਪਲੇਟ ਪੈਣ ਤੋਂ ਬਾਅਦ, ਇਹ ਆਪਣੇ ਆਪ ਹੀ ਇੱਥੇ ਕੱਪੜਾ ਇਕੱਠਾ ਹੋ ਜਾਂਦਾ ਹੈ ਕੱਪ ਦੇ ਲਈ, ਠੀਕ ਹੈ। ਤਾਂ ਫਿਰ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਹੀ ਲੈ ਕੇ ਆਣਾ ਹੈ, ਇਸ ਤਰ੍ਹਾਂ। ਇਹ ਹੋ ਗਈ ਫਿਟਿੰਗ ਦੀ ਮਾਰਕਿੰਗ। ਹੁਣ ਦੇਖੋ, ਕਈ ਸਾਈਜ਼ਸ ਦੇ ਵਿੱਚ, ਕਿਉਂਕਿ ਬੋਡੀ ਸਟਰਕਚਰ ਸਾਰਿਆਂ ਦਾ ਸੇਮ ਨਹੀਂ ਹੁੰਦਾ ਹੈਗਾ, ਕਈ ਦੇ ਇਸ ਤਰ੍ਹਾਂ ਫਿਟਿੰਗ ਲਗਾਉਣ ਦੇ ਨਾਲ ਹੀ ਬਹੁਤ ਵਧੀਆ ਫਿਟਿੰਗ ਆਉਂਦੀ ਹੈ, ਬਟ ਜਿਨ੍ਹਾਂ ਦੇ ਅੰਡਰ ਆਰਮ ਔਰ ਅਪਰ ਵਸਟ ਦਾ ਜਿਹੜਾ ਮਾਰਕ ਦਾ ਸਾਈਜ਼ ਹੈਗਾ, ਉਹਦੇ ਵਿੱਚ 4-5 ਇੰਚ ਦਾ ਫਰਕ ਹੁੰਦਾ ਹੈਗਾ ਆ, ਠੀਕ ਹੈ। ਅੰਡਰ ਆਰਮ ਤੋਂ ਘੱਟ ਸਾਈਜ਼ ਹੁੰਦਾ ਆ ਤੇ ਛਾਤੀ ਦੇ ਉੱਪਰੋਂ ਨਾਪਣ ਦੇ ਨਾਲ ਜ਼ਿਆਦਾ ਸਾਈਜ਼ ਹੁੰਦਾ ਹੈਗਾ ਆ, ਠੀਕ ਹੈ। ਉਹਨਾਂ ਦਾ ਫਿਰ ਇਸ ਤਰ੍ਹਾਂ ਅਗਰ ਤੁਸੀਂ ਨਿਸ਼ਾਨ ਲਗਾਤਾ ਤਾਂ ਉਹਨਾਂ ਦੇ ਜਿਹੜੇ ਇੱਥੋਂ ਹੈਗਾ ਅੰਡਰ ਆਰਮ ਤੋਂ ਬਹੁਤ ਫੁੱਲਣ ਲੱਗ ਜਾਣਾ, ਇੱਥੋਂ ਝੋਲ ਪੈਣ ਲੱਗ ਜਾਣੀ ਬਹੁਤ ਜ਼ਿਆਦਾ, ਜਦੋਂ ਬਾਹਾਂ ਉੱਪਰ ਚੱਕਣੀਆਂ ਇੱਥੋਂ ਬਹੁਤ ਜ਼ਿਆਦਾ ਫੁੱਲਣਾ ਹੈ ਕੱਪੜਾ, ਠੀਕ ਹੈ। ਅਗਰ ਤੁਹਾਡੀ ਪ੍ਰੋਬਲਮ ਇਹ ਆਂਦੀ ਹੈ, ਇੱਥੋਂ ਝੋਲ ਪੈਂਦੀ ਹੈ, ਫਿਰ ਤੁਸੀਂ ਜਿਹੜਾ ਇਹ ਇਕੱਠਾ ਹੋਇਆ ਆ ਮਾਰਕ ਹੈ, ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਅੰਦਰ ਲੈ ਲੈਣਾ ਹੈ, ਠੀਕ ਹੈ। ਇਸ ਤਰ੍ਹਾਂ ਦੋਨੋਂ ਸਾਈਡ ਤੋਂ ਹਾਫ ਹਾਫ ਇੰਚ ਜਿੱਦਾਂ ਪਲੀਟ ਪੈਣ ਦੇ ਨਾਲ ਇਹ ਘਟਿਆ ਸੀ, ਓਨਾ ਹੀ ਆਪਾਂ ਘੱਟ ਕਰ ਦੇਣਾ। ਵਸਟ ਦੇ ਉੱਪਰੋਂ ਇੰਨਾ ਹੀ ਰੱਖਣਾ ਆ, ਬਸ ਇਹਨੂੰ ਇਸ ਤਰ੍ਹਾਂ ਅੰਦਰ ਨੂੰ ਸ਼ੇਪ ਦੇ ਦੇਣੀ ਹੈਗੀ ਆ, ਇਧਰੋਂ ਵੀ ਤੇ ਇਧਰੋਂ ਵੀ। ਜੇ ਤੁਹਾਨੂੰ ਇੱਥੇ ਜਿਹੜਾ ਹੈਗਾ ਝੋਲ ਪੈਣ ਦੀ ਦਿੱਕਤ ਆਂਦੀ ਹੈ ਤਾਂ ਠੀਕ ਹੈ, ਜੇ ਤੁਹਾਡਾ ਐਦੀ ਸਹੀ ਆਂਦਾ ਹੈ ਤਾਂ ਫਿਰ ਤੁਸੀਂ ਇਹ 19 ਇੰਚ ਤੋਂ ਹੀ ਮਾਰਕ ਕਰਨਾ ਆ। ਇਹ ਹੋ ਗਈ ਸਾਡੀ ਜਿਹੜੀ ਮਾਰਕਿੰਗ ਹੈ ਉਹ। ਤੇ ਹੁਣ ਆਪਾਂ ਇਹਦੀ ਲਗਾਵਾਂਗੇ ਸਿਲਾਈ। ਸਿਲਾਈ ਕਿਸ ਤਰ੍ਹਾਂ ਲਗਾਣੀ ਆ ਉਹ ਫਿਰ ਚੱਲਦੇ ਆ ਮਸ਼ੀਨ ਤੇ ਦੇਖਣ ਲਈ। ਪਲੇਟਾਂ ਵਾਲੇ ਸੂਟ ਦੀ ਜਦੋਂ ਵੀ ਆਪਾਂ ਫਿਟਿੰਗ ਦੀ ਸਿਲਾਈ ਲਗਾਣੀ ਹੈ ਤਾਂ ਆਪਾਂ ਬੈਕ ਵਾਲੇ ਪੱਲੇ ਤੋਂ ਅੱਧਾ ਇੰਚ, ਠੀਕ ਹੈ, ਅੱਧਾ ਇੰਚ ਆਪਾਂ ਪਿੱਛੇ ਰੱਖ ਕੇ ਇਸ ਤਰ੍ਹਾਂ ਇਸ ਤਰ੍ਹਾਂ ਰੱਖ ਕੇ ਲਗਾਣੀ ਹੈ, ਠੀਕ ਹੈ, ਕਿਉਂਕਿ ਪਲੇਟਾਂ ਦੇ ਨਾਲ ਇਹ ਚੀਜ਼ ਇਕੱਠੀ ਹੋਈ ਉਹ ਹੁੰਦੀ ਹੈਗੀ, ਠੀਕ ਹੈ। ਤੇ ਇਹ ਵਾਲੀ ਪਲੇਟ ਦੇ ਨਾਲ ਵੀ ਉਹ ਹੋਇਆ ਹੁੰਦਾ, ਖਿੱਚ ਹੋਇਆ ਹੁੰਦਾ ਆ। ਜਿਨ੍ਹਾਂ ਦੇ ਨੀਚੇ ਬਾਰਡਰ ਹੁੰਦਾ, ਜਦੋਂ ਆਪਾਂ ਇਹਨੂੰ ਵੀ ਇਸ ਤਰ੍ਹਾਂ ਬਰਾਬਰ ਰੱਖ ਕੇ ਲਗਾਉਂਦੇ ਆ, ਜਿਨ੍ਹਾਂ ਸੂਟਾਂ ਦੇ ਨੀਚੇ ਦੋਨਾਂ ਪੱਲਿਆਂ ਤੇ ਬਾਰਡਰ ਆਉਂਦੇ ਹੁੰਦੇ, ਉਹ ਬਾਰਡਰ ਉੱਚੇ ਨੀਵੇਂ ਹੋ ਜਾਂਦੇ, ਕਿਉਂਕਿ ਫਰੰਟ ਤੇ ਆਪਾਂ ਇਹ ਪਲੇਟ ਪਾ ਦਈਦੀ। ਫਿਰ ਆਪਾਂ ਕੀ ਕਰਨਾ ਹੈ ਕਿ ਆਪਾਂ ਇਹਨੂੰ ਇੱਥੋਂ ਵੀ ਨੀਚੇ ਨੂੰ ਪੈਰ, ਇੱਕ ਪੈਰ ਤੱਕ ਦਾ ਗੈਪ ਪਾ ਕੇ, ਠੀਕ ਹੈ, ਇੱਧਰ ਨੂੰ ਅੱਧਾ ਇੰਚ ਰੱਖਣਾ ਆ ਤੇ ਇੱਥੇ ਕੁ ਨੂੰ ਇੱਕ ਪੈਰ ਦਾ ਜਿਹੜਾ ਹੈਗਾ ਹੈ ਗੈਪ ਪਾ ਕੇ ਆਪਾਂ ਨੀਚੇ ਨੂੰ ਕਰਕੇ, ਜਾਂ ਫਿਰ ਅੱਧਾ ਇੰਚ ਤੱਕ ਵੀ ਤੁਸੀਂ ਜਿੰਨਾ ਇਸ ਪਲੇਟ 'ਚ ਦਿੱਤਾ ਹੋਇਆ ਉਸ ਪਲੇਟ ਦੇ ਹਿਸਾਬ ਨਾਲ ਵੀ ਤੁਸੀਂ ਇਹਨੂੰ ਨੀਚੇ ਨੂੰ ਕਰਕੇ ਰੱਖ ਸਕਦੇ ਹੋ, ਜਿੱਦਾਂ ਹੁਣ ਮੈਂ ਰੱਖਿਆ ਹੋਇਆ ਹੈ, ਠੀਕ ਹੈ।
ਜਿਨ੍ਹਾਂ ਸੂਟਾਂ ਦੇ ਵਿੱਚ ਤੁਸੀਂ 1 ਇੰਚ ਵਧਾ ਕੇ ਰੱਖਿਆ ਹੋਇਆ, ਉਹਨਾਂ 'ਚ ਬੇਸ਼ੱਕ ਤੁਸੀਂ ਨਹੀਂ ਵੀ ਰੱਖੋ ਤਾਂ ਵੀ ਕੋਈ ਨਹੀਂ, ਠੀਕ ਹੈ। ਪਰ ਜਿਨ੍ਹਾਂ ਦੇ ਵਿੱਚ ਤੁਸੀਂ, ਜਿਨ੍ਹਾਂ ਦੇ ਨੀਚੇ ਬਾਰਡਰ ਹੈ ਦੋਨਾਂ ਪੱਲਿਆਂ ਤੇ, ਜਾਂ ਫਿਰ ਜਿਨ੍ਹਾਂ ਦੇ ਤੁਸੀਂ ਪੱਲੇ ਬਰਾਬਰ ਕੱਟੇ ਹੋਏ ਆ, ਉਹਨਾਂ ਤੇ ਤੁਸੀਂ ਇਸ ਤਰ੍ਹਾਂ ਹੀ ਰੱਖਣਾ ਹੈ, ਠੀਕ ਹੈ। ਤੇ ਹੁਣ ਦੇਖੋ, ਮੇਰੇ ਜਿਹੜਾ ਇਹ ਕਸਟਮਰ ਹੈ, ਮੇਰੇ ਇਹਨਾਂ ਦੇ ਇਸ ਸਿਲਾਈ ਤੇ ਹੀ ਠੀਕ ਆਵੇਗੀ ਇਹ ਫਿਟਿੰਗ ਜਿਹੜੀ ਹੈਗੀ ਹੈ ਇਹਨਾਂ ਦੀ। ਇੱਥੋਂ ਮੈਨੂੰ ਅੰਦਰ ਨੂੰ ਕਰਨ ਦੀ ਲੋੜ ਨਹੀਂ ਹੈਗੀ ਸਿਲਾਈ, ਠੀਕ ਹੈ। ਜੇ ਤੁਹਾਡੇ ਸੂਟ ਦੇ ਵਿੱਚ ਝੋਲ ਆਂਦੀ ਹੈ ਤਾਂ ਤੁਸੀਂ ਇਹ ਅੰਦਰ ਨੂੰ ਕਰਨੀ ਹੈ ਸਿਲਾਈ। ਇਸ ਤਰ੍ਹਾਂ ਰੱਖ ਕੇ ਆਪਾਂ ਸਿਲਾਈ ਲਗਾਣੀ ਸਟਾਰਟ ਕਰਨੀ ਹੈ। ਤੇ ਜਦ ਆਪਾਂ ਦੋ ਕੁ ਟਾਂਕੇ ਭਰ ਕੇ ਉਸ ਤੋਂ ਬਾਅਦ ਕਮਰ ਤੋਂ ਆਪਾਂ ਬਰਾਬਰ ਕਰ ਦੇਣਾ ਇਹਨਾਂ ਕੱਪੜੇ ਨੂੰ। ਇਸ ਤਰ੍ਹਾਂ ਕਮਰ ਤੋਂ ਆਪਾਂ ਬਰਾਬਰ ਕਰ ਦੇਣਾ, ਕਮਰ ਤੱਕ ਹੀ ਇਹਨੂੰ ਹਾਫ ਇੰਚ ਇੱਧਰ ਕਰਕੇ ਰੱਖਣਾ ਹੈ, ਠੀਕ ਹੈ। ਉਹ ਤੋਂ ਅੱਗੇ ਆਪਾਂ ਇਹਨੂੰ ਬਰਾਬਰ ਕਰ ਦੇਣਾ ਹੈ ਇਸ ਤਰ੍ਹਾਂ। ਜਿਹੜੀਆਂ ਇਹ ਵਾਲੀਆਂ ਸਿਲਾਈਆਂ ਹੁੰਦੀਆਂ, ਇਹ ਥੋੜੀਆਂ ਜਿਹੀਆਂ ਉਰੇਬ 'ਚ ਹੁੰਦੀਆਂ, ਇਸ ਲਈ ਜਦੋਂ ਵੀ ਆਪਾਂ ਸਿਲਾਈ ਲਗਾਣੀ ਹੈਗੀ ਹੈ, ਇਹਨੂੰ ਹਲਕਾ ਜਿਹਾ ਇਸ ਤਰ੍ਹਾਂ ਦੋਨੋਂ ਪੱਲੇ ਫੜ ਕੇ ਅਗਲਾ ਪਿਛਲਾ ਹਲਕਾ ਜਿਹਾ ਇਸ ਤਰ੍ਹਾਂ ਸਟ੍ਰੈਚ ਕਰ ਲੈਣਾ ਅੱਗੇ ਪਿੱਛੇ ਦੋਨਾਂ ਪਾਸਿਓਂ। ਇੱਥੇ ਆ ਕੇ ਸੂਈ ਕੱਢ ਕੇ ਆਪਾਂ ਪਿੱਛੇ ਘੁਮਾ ਲੈਣਾ ਹੈ ਇਸ ਤਰ੍ਹਾਂ ਤੇ ਵਾਪਸ ਸਿਲਾਈ ਲੈ ਜਾਣੀ ਹੈ। ਥੋੜੀ ਜਿਹੀ ਇਹਦੇ ਉੱਪਰ ਹੀ ਲਿਆਣੀ ਹੈ ਤੇ ਉਸ ਤੋਂ ਬਾਅਦ ਆਪਾਂ ਇੱਕ ਇੱਕ ਪੈਰ ਦਾ ਗੈਪ ਪਾ ਕੇ ਐਂਡ 'ਚ ਵੀ ਮਿਲਾ ਦੇਣੀ ਹੈ ਆਪਸ ਦੇ ਵਿੱਚ ਇਹ ਅੰਡਰ ਆਰਮ ਦੇ ਨੀਚੇ। ਫਿਰ ਕੀ ਹੁੰਦਾ ਹੈ, ਕਈ ਵਾਰ ਧੋਣ ਤੋਂ ਬਾਅਦ ਸੂਟ ਕੋਈ ਸ਼ਰਿੰਕ ਹੋ ਜਾਂਦਾ, ਹਲਕਾ ਫੁਲਕਾ ਟਾਈਟ ਹੋ ਜਾਂਦਾ, ਤਾਂ ਫਿਰ ਆਪਾਂ ਇੱਕ ਸਿਲਾਈ ਉਧੇੜ ਕੇ ਅਗਲੀ ਸਿਲਾਈ 'ਚ ਸਾਡੇ ਸੈਟਿੰਗ ਆ ਜਾਂਦੀ ਹੈ। ਇਸੇ ਤਰ੍ਹਾਂ ਦੂਜੀ ਸਾਈਡ ਦੀ ਸਿਲਾਈ ਲਗਾ ਦੇਣੀ ਹੈ। ਤੇ ਸਿਲਾਈਆਂ ਲਗਾਉਣ ਤੋਂ ਬਾਅਦ ਫਿਟਿੰਗ ਦੀਆਂ ਫਿਰ ਆਪਾਂ ਜਿਹੜਾ ਇਹ ਐਕਸਟਰਾ ਕੱਪੜਾ ਹੈ ਬੈਕ ਦਾ ਪੱਲਾ, ਇਹਨੂੰ ਕੱਟ ਦੇਣਾ ਹੈ। ਤੇ ਜਿਹੜਾ ਆ ਵੀ ਹੈਗਾ ਉੱਪਰ ਵਧਿਆ ਹੋਇਆ, ਇਹਨੂੰ ਵੀ ਆਪਾਂ ਇੱਥੋਂ ਹਲਕਾ ਹਲਕਾ ਸ਼ੇਪ ਵਿੱਚ ਲਿਆ ਕੇ ਕਟਿੰਗ ਕਰ ਦੇਣਾ ਹੈ ਇਸ ਤਰ੍ਹਾਂ, ਠੀਕ ਹੈ ਜੀ। ਐਸੀ ਤਰ੍ਹਾਂ ਦੂਜੇ ਪਾਸੇ ਵੀ ਕਰਨਾ ਹੈ। ਫਿਟਿੰਗ ਦੀ ਸਿਲਾਈ ਜਿਹੜੀ ਹੈ ਉਹ ਲੱਗ ਚੁੱਕੀ ਹੈ। ਮੈਂ ਤੁਹਾਨੂੰ ਸਿੱਧੀ ਕਰਕੇ ਦੱਸਦੀ ਹਾਂ ਕਿ ਇਹਦੀ ਫਿਟਿੰਗ ਕਿਹੋ ਜਿਹੀ ਆਈ ਹੈ। ਬਾਕੀ ਤਾਂ ਹੁਣ ਇਹ ਜਦੋਂ ਪਾਣਾ ਆ ਫੇਰ ਹੀ ਫਿਟਿੰਗ ਦਾ ਪਤਾ ਲੱਗਣਾ ਹੁੰਦਾ ਆ।
ਆ ਦੇਖੋ, ਜਿਹੜੀ ਫਿਟਿੰਗ ਹੈ ਉਹ ਬਣ ਚੁੱਕੀ ਹੈ। ਫਰੈਂਡਸ, ਅਗਰ ਤੁਸੀਂ ਇਸੇ ਤਰ੍ਹਾਂ ਇਸੇ ਹਿਸਾਬ ਦੇ ਨਾਲ ਆਪਣੇ ਸੂਟ ਨੂੰ ਫਿਟਿੰਗ ਦਿਓਗੇ ਤਾਂ ਮੇਰੀ ਗਰੰਟੀ ਹੈ ਕਿ ਤੁਹਾਡੀ ਜਿਹੜੀ ਫਿਟਿੰਗ ਹੈ ਉਹ ਬਿਲਕੁਲ Perfect ਆਵੇਗੀ, ਵਧੀਆ ਆਵੇਗੀ ਐਨ। ਮੈਨੂੰ ਉਮੀਦ ਹੈ ਕਿ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਤੁਹਾਨੂੰ ਜ਼ਰੂਰ ਸਮਝ ਵਿੱਚ ਆਇਆ ਹੋਵੇਗਾ। ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੈ, ਸਮਝ ਵਿੱਚ ਆਈ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਓਕੇ ਫਰੈਂਡਸ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਬਾਏ ਬਾਏ।